ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਚੰਗੀ ਦੁੱਧ ਵਾਲੀ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
ਪਚੱਤਰ ਅਠਾਸੀ ਤਿਰਾਸੀ ਇੱਕ ਬੱਤੀ।
ਪਝੱਤਰ ਜ਼ੀਰੋ ਪਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ?
ਤੀਜਾ ਸੂਆ ਸੂਈ ਹੈ ਭਰਾ ਦੀ।
ਤੀਜਾ ਸੂਆ ਸੂਈ ਹੈ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਬਾਈ ਚਾਰ ਘੰਟੇ ਸੂਈ ਨੂੰ।
ਚਾਰ ਕੁ ਘੰਟੇ ਹੋ ਗਏ ਸੂਈ ਨੂੰ। ਮਗਰ ਬੱਚਾ ਕੀ ਹੈ?
ਕੱਟੀ ਆ ਬਾਈ।
ਮਗਰ ਦੋਸਤੋ ਕੱਟੀ ਹੈਗੀ।
ਹਾਂ ਦੇਖ।
ਤਿੰਨ ਕੁ ਘੰਟੇ ਹੋ ਗਏ ਸੂਈ ਨੂੰ। ਜੇਰ ਜੂਰ ਪੈ ਗਈ ਵੀਰੇ?
ਹਾਂ ਬਾਈ, ਜੇਰ ਦੀ ਗਰੰਟੀ।
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਤੇਰਾਂ ਚੌਦਾਂ ਕਿਲੋ ਦੁੱਧ ਆਪਣਾ ਲਈ ਜਾਓ, ਕਹਿੰਦੇ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ ਸੀ
ਦੂਜੇ ਸੂਏ ਵੀਰ ਕਹਿੰਦਾ ਵੀ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾਗਾ। ਆਪਣਾ ਕੰਮ ਵੀਰ ਕਹਿੰਦਾ ਵੀ ਵਪਾਰ ਦਾ, ਤੁਸੀਂ ਦਸ ਮੰਨ ਲਿਓ, ਤੁਸੀਂ ਪੰਦਰਾਂ ਮੰਨ ਲਿਓ, ਪਰ ਜਿਹੜੇ ਹਿਸਾਬ ਨਾਲ ਮੱਝ ਦਾ ਬੋਡੀ weight ਆ, ਪੰਦਰਾਂ ਕਿਲੋ ਦੁੱਧ ਬੜੇ ਆਰਾਮ ਦੇ ਨਾਲ ਮੱਝ ਨੇ ਦੇ ਦੇਣਾ। ਚੰਗਾ weight ਆ ਦੋਸਤੋ ਮੱਝ 'ਚ। ਥਣ ਹਵਾਨੇ ਦੀ ਬਿਲਕੁਲ ਸਭ ਚਬਾਈ ਦੀ ਕਿਵੇਂ ਵੀਰੇ?
ਬਾਈ। ਯਾਰ ਆਪਾਂ ਆਨਲਾਈਨ ਮੰਗਾ ਲਿਆ, ਆਪਣੀ ਗਾਰੰਟੀ ਹੋਈ।
ਜੇ ਕੋਈ ਵੀਰ ਆਨਲਾਈਨ ਮੰਗਾਉਂਦਾ, ਧਾਰਾਂ ਦੀ ਆਪਣੀ ਗਾਰੰਟੀ ਹੋਊਗੀ।
ਹਾਂ, ਥਣ ਘੱਟ ਵੱਧ ਦੀ ਧਾਰ ਦੀ।
ਭਾਰ ਬੋਝ ਦੀ ਵੀਰ ਕਹਿੰਦਾ ਦੋਸਤੋ ਆਪਣੀ ਗਾਰੰਟੀ ਹੋਊ, ਥਣ ਘੱਟ ਵੱਧ ਦੀ ਗਾਰੰਟੀ ਹੋਊਗੀ।
ਹਾਂ,
ਦੇਖੋ ਦੇ ਦੁੱਧ ਤੁਹਾਡੀ ਸੇਵਾ ਦਾਗਾ।
ਦੁੱਧ ਦਾ ਸੇਵਾ ਨਹੀਂ ਦੇਣਾ ਬਾਈ ਤੁਹਾਡੀ।
ਤੇ ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ ਦੋਸਤੋ। ਗਾਵਾਂ ਵਾਲਾ ਕੰਪੈਕਟ ਅਡਰ, ਮੁੱਠੀ ਵਾਲਾ ਨਿਖੜਵਾ ਥਣ ਤੇ ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ ਦੋਸਤੋ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਮੱਝ ਆ, ਕੋਈ ਛੋਟੀ ਨਹੀਂ ਹੈਗੀ। ਆਮ ਮੀਡੀਅਮ ਸਾਈਜ਼ ਜਿਵੇਂ ਮੱਝਾਂ ਦੇ ਕੱਦ ਹੁੰਦੇ ਨੇ ਓਡਾ ਕੱਦ ਆ, ਛੋਟੀ ਨਹੀਂ ਹੈਗੀ ਦੋਸਤੋ, ਵੱਡੀ ਚੰਗੀ ਸਮੀ ਪਲੀ ਜਾਤ ਬਰੀਡ ਵਾਲੀ। ਬਾਕੀ ਤੋਰੇ ਤਾਰੇ ਦੀ ਬਿਲਕੁਲ ਸਾਫ਼, ਰਸੀਅਨ ਟੈਂਕ ਵਰਗੀ ਮੱਝ ਆ ਦੋਸਤੋ। ਥਣ ਹਵਾਨੇ ਦੀ ਸਾਫ਼ ਆ ਦੋਸਤੋ, ਕੱਲਾ ਕੱਲਾ ਨਿਖੜਵਾ ਥਣ, ਮੂਰੇ ਮਾਂਗਰ ਦਾ ਹਵਾਨਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਲਖਵਿੰਦਰ ਦਾ ਮੋਬਾਈਲ ਨੰਬਰ ਪਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਤੇ ਰੇਟ ਵੀਡੀਓ ਦੇ ਵਿੱਚ ਕਰਵਾ ਦਾਂਗੇ। ਤੇ ਲਖਵਿੰਦਰ ਵੀਰੇ, ਰੇਟ ਲੈਣ ਦੇਣ ਵਾਲਾ ਜੈਸ ਨੋ ਹੋਊ ਕਿੰਨੇ ਦੀ?
ਬਾਈ ਇਹ ਮੁੱਲ ਦਾ ਇਹ ਮਈਆਂ ਦੋ ਲੱਖ ਮੰਗਿਆ, ਇੱਕ ਪਚਵੰਜਾ ਦੀ ਹਾਂ ਨਹੀਂ ਹੈ।
ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਦੋਸਤੋ ਵੀਰ ਕਹਿੰਦਾ ਜੈਸ ਨੋ ਦੇਵਾਂਗੇ।
ਭਰਾ ਮੇਰਾ ਤੈਨੂੰ ਇੱਕ ਹੋਰ ਦੱਸ ਦਾਂ, ਗੱਭਣ ਮੈਂ ਇਹਦੀ ਵੀਡੀਓ ਪਾਈ ਸੀ ਆਪਾਂ ਤੇਰੇ ਚੈਨਲ ਤੇ, ਮੈਂ ਇਹਦਾ ਸੌਦਾ ਹੋ ਗਿਆ, ਬੰਦਾ ਪੰਜ ਸੌ ਸਾਈ ਦਾ ਪਾ ਕੇ ਲੈਣ ਨਹੀਂ ਆਇਆ ਯਾਰ ਉਹ।
ਅੱਛਾ, ਲੈਣ ਨਹੀਂ ਆਇਆ, ਮੱਝ ਵੇਚ ਗਈ ਦੋਸਤੋ।
ਹਾਂ, ਨਾਲ ਤਾਂ ਮੇਰੇ ਉੱਤੇ ਹੋਰ ਵੀ ਮੈਂ ਹੋਰ ਬੰਦੇ ਲੈਂਦੇ ਸੀ, ਗੱਭਣ ਹੋਰ ਰਹੇਗੀ।
ਗੱਬਣ ਦੀ ਵੀਡੀਓ ਆਪਾਂ ਹੀ ਪਾਈ ਸੀ। ਵੀਰ ਕਹਿੰਦਾ ਵੀ ਗੱਬਣ ਮੱਝ ਵਿਕਦੀ ਸੀ ਦੋਸਤੋ, ਤਾਂ ਕਰਕੇ ਸਵਾਈ ਹੋਈ ਦੀ ਦੁਬਾਰੇ ਪਾ ਰਹੇ ਆਂਗੇ ਵੀ ਮੱਝ ਵਿਕ ਗਈ ਸੀ। ਵੀਰ ਕਹਿੰਦਾ ਵੀ ਫੋਨ ਉਹੀ ਲਾਓ ਜਿਹੜੇ ਬੰਦੇ ਨੇ ਲੈਣੀ ਹੈ, ਸਾਈ ਬਿਆਨਾ ਕਰਕੇ ਮੱਝ ਛੱਡ ਕੇ ਨਾ ਜਾਇਆ ਕਰੋ। ਜੇ ਕਿਸੇ ਮੇਰੇ ਵੀਰ ਨੇ ਨਹੀਂ ਲੈਣੀ ਹੁੰਦੀ ਤਾਂ ਜਵਾਬ ਦੇ ਦਿਆ ਕਰੋ। ਹਾਂ ਨਾ ਦਾ ਜਵਾਬ ਦੇਣ ਨਾਲ ਆਪਣਾ ਕੁਛ ਨਹੀਂ ਮੁੜਦਾ ਹੁੰਦਾ, ਕਿਉਂਕਿ ਅਗਲੇ ਦੀ ਮੱਝ ਰਹਿ ਜਾਂਦੀ ਹੈ। ਹੁਣ ਵੀਰ ਕਹਿੰਦਾ ਵੀ ਪੰਜ ਸੌ ਸਾਈ ਬਿਆਨਾ ਪਾ ਕੇ ਕੋਈ ਮੱਝ ਲੈਣ ਨਹੀਂ ਆਇਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤੇ ਧਾਰਾਂ ਧੂਰਾਂ ਦੀ
ਮੈਂ ਕਹਿੰਦਾ ਭਾਈ ਗਰੰਟੀ ਉਹ ਤਾਂ ਭਾਰ ਦੀ ਤੇ ਥਣਾਂ ਦੀ ਤਾਂ ਆਪਣੀ ਗਰੰਟੀ।
ਕਿੰਨਾ ਕੁ ਬੋਲਾ ਵਾਲਾ ਕੱਢਿਆ ਹੁਣ?
ਆਪਾਂ ਚਾਰ ਕਿਲੋ ਬੋਲਾ ਚੋਇਆ ਬਈ ਤੜਕੇ ਬੱਚਾ ਚੰਗਾ ਕੇ ਦਾ ਯਾਰ।
ਬੱਚਾ ਚੰਗਾ ਕੇ ਦੋਸਤੋ ਵੀਰ ਕਹਿੰਦਾ ਵੀ ਚਾਰ ਕਿਲੋ ਬੋਲਾ ਚੋਇਆਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਦੋਸਤੋ ਮੱਝ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।